ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਸਭ ਤੋਂ ਪਹਿਲਾਂ ਬੇਨਤੀ ਵੀ ਜੇ ਕਿਸੇ ਸੱਜਣ ਨੇ ਆਪਦਾ ਕੋਈ ਜਾਨਵਰ ਸੇਲ ਕਰਨਾ ਤਾਂ ਆਪਣੇ ਚੈਨਲ ਤੇ ਵੀਡੀਓ ਲਵਾਉਣ ਵਾਸਤੇ ਨੰਬਰ ਜਿਹੜਾ ਆਪਣਾ ਅਖੀਰ ਦੇ ਵਿੱਚ ਚੱਲਦਾ, ਤਾਂ ਉੱਥੇ ਜਾ ਕੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਵਧੀਆ ਜਿਹੀਆਂ ਫੋਟੋ ਵੀਡੀਓ ਭੇਜ ਕੇ ਤੁਸੀਂ ਆਪਣੇ ਕਿਸੇ ਵੀ ਜਿਹੜਾ ਜਾਨਵਰ ਤੁਸੀਂ ਸੇਲ ਕਰਨਾ ਚਾਹੁੰਦੇ ਆ, ਉਹਦੀ ਵੀਡੀਓ ਆਪਣੇ ਚੈਨਲ ਤੇ ਜਿਹੜੀ ਉਹ ਲਵਾ ਸਕਦੇ ਆ। ਸੋ ਵੀਡੀਓ ਦੇ ਅਖੀਰ 'ਚ ਆਪਣਾ ਨੰਬਰ ਚੱਲਦਾ ਹੁੰਦਾ, ਉੱਥੇ ਜਾ ਕੇ ਤੁਸੀਂ ਮੇਰੇ ਨਾਲ ਸੰਪਰਕ ਜਿਹੜਾ ਉਹ ਕਰ ਸਕਦੇ ਆ ਦੋਸਤੋ। ਸੋ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਮਾਰਵਾੜੀ ਵਛੇਰੀ ਦਿਖਾਉਣੀ ਹੈ। ਚੰਗੀ ਸੋਹਣੀ ਵਛੇਰੀ ਹੈ। ਡਿਟੇਲ ਸਾਰੀ ਤੁਹਾਡੀ ਇਸ ਵਛੇਰੀ ਦੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਆਜੋ ਕਰਦੇ ਹਾਂ ਗੱਲਬਾਤ ਇਸ ਵਛੇਰੀ ਬਾਰੇ। ਇਹ ਵਛੇਰੀ ਦੋਸਤੋ ਸੁਰਖਾਬ ਘੋੜੇ ਦੀ ਧੀ ਹੈ। ਸੁਰਖਾਬ ਬਹੁਤ ਚੰਗਾ ਘੋੜਾ ਹੈ, ਉਹਦੀ ਇਹ ਬੱਚੀ ਹੈ ਦੋਸਤੋ। ਉਮਰ ਦੀ ਜੇ ਆਪਾਂ ਗੱਲ ਕਰੀਏ ਤਾਂ ਉਮਰ ਇਸ ਟਾਈਮ ਤੇ ਬਾਈ ਹੁਣਾਂ ਨੇ ਇਹਦੀ ਦੱਸੀ ਹੈ ਜਿਹੜੀ ਮਿਲਕ ਟੀਥ ਦੇ ਵਿੱਚ ਹੀ ਹੈਗੀ ਹੈ, ਦੁੱਧ ਦੰਦ ਹੈ ਹਾਲੇ। ਤਾਂ ਹਾਈਟ ਸੱਠ ਇੰਚ ਬਾਈ ਹੁਣੀ ਕਹਿੰਦੇ ਵੀ ਕਰ ਗਈ ਹੈ। ਸੱਠ ਇੰਚ ਹਾਈਟ ਇਸ ਟਾਈਮ ਤੇ ਇਸ ਬੱਚੀ ਦੀ ਹੈਗੀ ਹੈ। ਫੁਰਤੀਲੀ ਹੈ ਪੂਰੀ, ਚੁਸਤ ਫੁਰਤ ਹੈ, ਐਕਟਿਵ ਪੂਰੀ ਹੈ ਬੱਚੀ ਤੇ ਸੋਹਣੀ ਸੁਨੱਖੀ ਵੀ ਹੈ ਦੋਸਤੋ। ਮਾਂ ਇਹਦੀ ਜਿਹੜੀ ਹੈਗੀ ਹੈ ਉਹ ਰਤਨਾਕਰ ਲਾਈਨ ਦੀ ਬਾਈ ਹੁਣਾਂ ਨੇ ਦੱਸੀ ਹੈ, ਰਤਨਾਕਰ ਲਾਈਨ ਦੇ ਵਿੱਚੋਂ ਹੈ ਇਹਦੀ ਮਾਂ। ਬਾਕੀ ਤੁਸੀਂ ਕੰਨਾਂ ਕੁੰਨਾਂ ਦੀ ਜਿਹੜੀ ਇਹਦੀ ਕੰਡੀਸ਼ਨ ਉਹ ਦੇਖ ਸਕਦੇ ਆ, ਫੇਸ ਕੁਆਲਿਟੀ ਜਿਹੜੀ ਚੰਗੀ ਹੈ ਤੇ ਬਾਕੀ ਸਾਰਾ ਬਣਤਰ ਸ਼ੰਤਰ ਜਿਹੜੀ ਵੀ ਤੁਸੀਂ ਚੈੱਕ ਕਰਨੀ ਆ ਉਹ ਆਪਾਂ ਜੇ ਜਾ ਕੇ ਦੇਖਾਂਗੇ ਤਾਂ ਫਿਰ ਉਹ ਗੱਲ ਹੋਰ ਹੋ ਜਾਂਦੀ ਹੈ। ਬਾਕੀ ਧੌਣ ਧੂਣ ਲੰਬੀ ਲੱਗਦੀ ਹੈ ਵਛੇਰੀ ਦੀ, ਸੋਹਣੀ ਹੈ ਵਛੇਰੀ ਚੰਗੀ, ਮਾਰਵਾੜੀ ਕੁਆਲਿਟੀਆਂ ਇਹਦੇ ਵਿੱਚ ਜਿਹੜੀਆਂ ਪੂਰੀਆਂ ਹੈਗੀਆਂ ਤੇ ਬਲੱਡ ਲਾਈਨ ਵੀ ਚੰਗੀ ਹੈਗੀ ਹੈ ਦੋਸਤੋ। ਏਰੀਆ ਜਿਹੜਾ ਬਾਈ ਜੀ ਹੁਣਾਂ ਦਾ ਮੋਗੇ ਦੇ ਨਾਲ ਧਰਮਕੋਟ ਹੈ ਜਿੱਥੇ ਇਹ ਬੱਚੀ ਖੜੀ ਹੈ। ਨੰਬਰ ਆ ਸਕਰੀਨ ਤੇ ਬਾਈ ਹੁਣਾਂ ਦਾ ਚੱਲੀ ਜਾਂਦਾ, ਜਿਹੜਾ ਵੀ ਸੱਜਣ ਕੋਈ ਚਾਹਵਾਨ ਹੋਇਆ ਤਾਂ ਬਾਈ ਹੁਣਾਂ ਦੇ ਨਾਲ ਜ਼ਰੂਰ ਸੰਪਰਕ ਕਰ ਲਿਓ ਦੋਸਤੋ। ਸੱਠ ਇੰਚ ਹਾਈਟ ਦੁੱਧ ਦੰਦ ਦੇ ਵਿੱਚ ਇਸ ਟਾਈਮ ਤੇ ਹੈਗੀ ਹੈ। ਸੋ ਕਰੋ ਗੱਲਬਾਤ ਤੇ ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਐਡ ਕਰਵਾਉਣੀ ਆ ਆਪਣੇ ਇਸ ਚੈਨਲ ਤੇ ਤਾਂ ਇੱਥੇ ਦੋਸਤੋ ਮੇਰਾ ਨੰਬਰ ਚੱਲਦਾ, ਤੁਸੀਂ ਮੇਰੇ ਨਾਲ ਵੀ ਗੱਲਬਾਤ ਕਰ ਸਕਦੇ ਆ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।